ਹੁਣ ਨਵਾਂ ਕੰਮ ਸ਼ੁਰੂ ਕਰਤਾ, ਸ਼ਹਿਰਾਂ 'ਚੋਂ ਬੰਦ ਕਰਤਾ, ਚੌਂਕਾਂ 'ਚੋਂ ਬੰਦ ਕਰਤਾ। ਹੁਣ ਇਹ ਜਾਂਦੇ ਆ ਪਿੰਡਾਂ 'ਚ, ਛੋਟੇ ਛੋਟੇ ਮੁਹੱਲਿਆਂ 'ਚ, ਦੁਕਾਨਾਂ ਤੇ ਜਾ ਕੇ ਕਹਿੰਦੇ ਵੀ ਸਾਨੂੰ ਦੁੱਧ ਲੈ ਦਿਓ, ਸਾਨੂੰ ਆਟਾ ਲੈ ਦਿਓ।
ਹੂੰ
ਮੈਂ ਵੀ ਚਲੋ ਉਹ ਵੀ ਕੰਮ ਕਰਦੇ, ਉਹ ਵੀ ਅਸੀਂ ਵੇਖਦੇ ਵੇਖਦੇ ਇਹਨਾਂ ਦਾ ਪਿੱਛਾ ਕਰਦੇ ਗਏ ਤੇ ਝੁੱਗੀਆਂ ਤੱਕ ਪਹੁੰਚ ਗਏ।
ਹੂੰ
ਹੁਣ ਉੱਥੇ ਸਾਡੇ ਕੋਲ ਇਹਨਾਂ ਮਾਫੀ ਮੰਗੀ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਅਸੀਂ ਆਪਣੇ ਬੱਚਿਆਂ ਤੋਂ ਭੀਖ ਨਹੀਂ ਮੰਗਵਾਵਾਂਗੇ। ਮਾਫੀ ਮੰਗੀ ਆ ਔਰ ਨੱਬੇ ਪਰਸੈਂਟ ਲੋਕ ਜਿਹੜੇ ਆ ਉਹ ਪੰਜਾਬ ਛੱਡ ਕੇ ਜਾ ਚੁੱਕੇ ਆ।
ਇਹ ਬੰਦੇ ਆਂਦੇ ਕਿੱਥੋਂ ਨੇ, ਇਹ ਹੈ ਕੌਣ ਨੇ? ਕਿਉਂਕਿ ਅਕਸਰ ਲੋਕ ਕਹਿ ਦਿੰਦੇ ਆ ਵੀ ਪ੍ਰਵਾਸੀ ਨੇ, ਕੋਈ ਕਹਿੰਦਾ ਬਿਹਾਰ ਤੋਂ ਆਏ ਆ, ਕੋਈ ਕਹਿੰਦਾ ਯੂਪੀ ਤੋਂ ਆਏ ਆ, ਪਰ ਅਸਲ 'ਚ ਇਹ ਬੰਦੇ ਹੈ ਕਿੱਥੇ ਦੇ ਨੇ?
ਇਹ ਜਿੰਨੇ ਕ੍ਰਾਈਮ ਕਰਨ ਵਾਲੇ ਕ੍ਰਿਮੀਨਲ ਲੋਕ ਨੇ, ਬਿਲਕੁਲ ਕ੍ਰਿਮੀਨਲ ਲੋਕ ਨੇ।
ਇਹ ਕ੍ਰਿਮੀਨਲ ਲੋਕ ਨੇ?
ਜੇ ਅੱਜ ਤੁਸੀਂ ਝੁੱਗੀਆਂ ਤੱਕ ਜਾਓਗੇ, ਪਚਾਨਵੇਂ ਪਰਸੈਂਟ ਲੋਕ ਤੁਹਾਨੂੰ ਕ੍ਰਿਮੀਨਲ ਮਿਲਣਗੇ। ਇਹਨਾਂ ਦੀ ਸਟੇਟ ਦੇ ਵਿੱਚ ਤੇ ਐਡਾਂ ਆਉਂਦੀਆਂ ਵਾ, ਉਹ ਮਤਲਬ ਉੱਥੇ ਬੈਠੇ ਇਹਨਾਂ ਦੇ ਮੁੱਖ ਮੰਤਰੀ ਵੱਡੇ ਵੱਡੇ ਬਿਆਨ ਦੇਈ ਜਾਂਦੇ ਆ ਵੀ ਸਾਡੇ ਤੁਸੀਂ ਵੇਖੋ ਜੀ ਕਿੰਨਾ ਖੁਸ਼ਹਾਲ ਸੂਬਾ ਬਣਾਤਾ ਅਸੀਂ ਤੇ ਅਮਨ ਸ਼ਾਂਤੀ ਪੈਦਾ ਕਰਤੀ, ਇੰਨੀਆਂ ਸੁੱਖ ਸਹੂਲਤਾਂ ਇਹਨਾਂ ਨੇ ਐਲਾਨ ਹੋਣ ਡਿਆ ਸੈਂਟਰ ਸਰਕਾਰ ਵੱਲੋਂ, ਉਧਰ ਦੀ ਸਰਕਾਰਾਂ ਵੱਲੋਂ। ਪੰਜਾਬ ਦੇ ਵਿੱਚ ਤੇ ਇੱਕ ਬੰਨੇ ਸਾਨੂੰ ਭੰਡਦੇ ਰਹਿੰਦੇ, ਪੰਜਾਬ ਦੇ ਵਿੱਚ ਇਹੋ ਜਿਹਾ ਕੀ ਹੈ ਕਿ ਪੰਜਾਬ ਨੂੰ ਭੱਜ ਆਏ?
ਹੂੰ
ਤੁਸੀਂ ਦੇਖੋ ਪੰਜਾਬ ਦੀ ਧਰਤੀ ਤੇ ਕੀ ਹੈ ਇਹੋ ਜਿਹਾ? ਪੰਜਾਬ ਦੇ ਵਿੱਚ ਆ ਕੇ ਕਿੰਨੀ ਤੇਜ਼ੀ ਨਾਲ ਬੱਚੇ ਗਾਇਬ ਹੋਏ ਪੰਜਾਬ ਦੇ ਵਿੱਚ।
ਹੂੰ
ਇੱਥੋਂ ਦੇ ਬੱਚਿਆਂ ਨੂੰ ਚੁੱਕ ਕੇ ਉਧਰ ਤੇ ਉਧਰ ਦਿਆਂ ਨੂੰ ਇੱਧਰ। ਸਰਕਾਰ ਵੱਲੋਂ ਇੰਨੀਆਂ ਕੁ ਸੁੱਖ ਸਹੂਲਤਾਂ ਨੇ, ਬਹੁਤ ਸਾਰੇ ਬੱਚੇ ਜਿਹੜੇ ਆ ਉਹ ਪੰਜਾਬ ਸਰਕਾਰ ਨੇ ਆਪਣੇ ਕਬਜ਼ੇ 'ਚ ਲੈ ਕੇ ਉਹਨਾਂ ਬੱਚਿਆਂ ਨੂੰ ਪੜ੍ਹਾਇਆ, ਸਾਂਭ ਸੰਭਾਲ ਕੀਤੀ। ਔਰ ਬਹੁਤ ਸਾਰੀਆਂ ਮਾਵਾਂ ਜਿਹੜੀਆਂ ਵਾ, ਤੁਸੀਂ ਦੇਖਿਆ ਕਦੀ ਅੱਜ ਕਿਤੇ ਵੀ ਕੋਈ ਗੱਲ ਹੋ ਜੇ ਤੇ ਮਾਂ ਪਿਓ ਮਰ ਜਾਂਦੇ, ਆਪਣੇ ਬੱਚੇ ਨੂੰ ਛੱਡ ਕੇ ਨਹੀਂ ਜਾਂਦੇ।
ਬਿਲਕੁਲ ਸਹੀ।
ਇਹ ਲੋਕ ਆਪਣੇ ਬੱਚਿਆਂ ਨੂੰ ਛੱਡ ਕੇ ਕਹਿੰਦੇ ਫੜ ਲਓ ਇਹਨਾਂ ਨੂੰ, ਅਸੀਂ ਚੱਲੇ, ਕਿਉਂਕਿ ਇਹਨਾਂ ਦੇ ਨਹੀਂ ਆ ਉਹ।
ਅੱਛਾ, ਤੁਸੀਂ ਜਦੋਂ ਰੈਸਕਿਊ ਕਰਨ ਗਏ ਤਾਂ ਬੱਚਿਆਂ ਨੂੰ ਲੈ ਜਾਓ ਇਹਨਾਂ ਨੇ, ਬੱਚੇ ਛੱਡ ਕੇ ਭੱਜੇ।
ਉਹ ਛੱਡ ਕੇ ਭੱਜੇ ਜੀ। ਮੈਂ ਤੁਹਾਨੂੰ ਬੱਚਿਆਂ ਨੂੰ ਛੱਡ ਕੇ ਭੱਜ ਗਿਆ। ਮੈਂ ਇੱਕ ਜਿਹੜਾ ਮੇਨ ਬੰਦਾ ਫੜਿਆ ਵਾ, ਉਹਦੇ ਕੋਲ ਹੀ ਮੈਂ ਤੁਹਾਨੂੰ ਵੀਡੀਓ ਦੇਣਾ। ਉਹ ਪਹਿਲਾਂ ਬੱਚਿਆਂ ਦੇ ਨਾਲ ਪੈਸੇ ਇਕੱਠੇ ਕਰਕੇ ਲਿਆ ਰਹੇ ਆ, ਉਹ ਦੇ ਰਹੇ ਆ, ਉੱਥੇ ਖਾਣ ਡਿਆ ਪੀਣ ਡਿਆ, ਪਾਣੀ ਤੱਕ ਮੰਗਾਉਣ ਡਿਆ ਉਹਨਾਂ ਕੋਲ, ਸੜਕ ਤੇ ਛੱਡੇ ਬੱਚੇ।
ਹੂੰ
ਬਾਅਦ ਵਿੱਚ ਉਹੋ ਹੀ ਬੱਚੇ ਜਿਹੜੇ ਆ ਉਹ ਛੱਡ ਕੇ ਭੱਜ ਰਿਹਾ ਸੀ, ਕਹਿੰਦਾ ਮੈਂ ਜਾਣਦਾ ਨਹੀਂ ਇਹਨਾਂ ਨੂੰ।
ਹੂੰ
ਮੈਂ ਫਿਰ ਉਹਦੇ ਵਿੱਚ ਕਿਹਾ ਵੀ ਇਹੀ ਮੇਨ ਆ, ਕਿਉਂਕਿ ਅਸੀਂ ਮਾਰਨਿੰਗ ਤੋਂ ਲੱਗੇ ਸੀ, ਅਸੀਂ ਸੱਤ ਘੰਟੇ ਪੂਰੇ ਉੱਥੇ ਵੇਂਹਦੇ ਰਹੇ ਵੀ ਕੀ ਚੱਲਦਾ ਤਮਾਸ਼ਾ।
ਹੂੰ
ਔਰ ਉਹ ਸੱਤ ਘੰਟਿਆਂ ਦੇ ਵਿੱਚ ਜੋ ਅਸੀਂ ਪਤਾ ਕੀਤਾ ਵੀ ਇਹ ਸਾਰਾ ਜਿਹੜਾ ਕਿਸ ਤਰੀਕੇ ਦਾ ਨਾਲ ਗਰੋਹ ਚੱਲਦਾ, ਇਹਨਾਂ ਨੂੰ ਉੱਥੇ ਲਾਹ ਕੇ ਜਾਂਦੇ ਆਟੋ।
ਹੂੰ
ਮੇਰੇ ਪੇਜ ਤੇ ਵੀਡੀਓ ਹੈਗੀਆਂ, ਮੈਂ ਲਾਈਵ ਆਪਣੇ ਪੇਜ ਤੋਂ ਚਲਾਇਆ ਕਿ ਕੱਲ ਨੂੰ ਐਵੀਡੈਂਸ ਪ੍ਰੂਫ ਮੇਰੇ ਕੋਲ ਹੋਣੇ ਚਾਹੀਦੇ।
ਹੂੰ
ਆਟੋ ਆਉਂਦੇ, ਇਹਨਾਂ ਨੂੰ ਉਤਾਰਦੇ ਨੇ, ਇਹ ਉਤਰਦੇ ਨੇ ਔਰ ਬਾਅਦ ਵਿੱਚ ਇਹ ਕੰਮ ਸ਼ੁਰੂ ਕਰਦੇ ਨੇ। ਉਹੀ ਆਟੋ ਸ਼ਾਮ ਨੂੰ ਆਉਂਦੇ, ਲੈ ਕੇ ਜਾਂਦੇ। ਹਰ ਚੌਂਕ ਦੇ ਵਿੱਚ ਇੱਕ ਮੁਖੀ ਆ ਔਰ ਫ੍ਰੀ ਦੀਆਂ ਜਗ੍ਹਾ ਇਹਨਾਂ ਮੱਲੀਆਂ। ਇੱਥੋਂ ਪੈਸੇ ਇਕੱਠੇ ਕਰਕੇ ਉਹ ਗਲਤ ਕੰਮ ਦੇ ਨਾਲ ਰਾਤ ਨੂੰ ਚੋਰੀਆਂ ਕਰਕੇ, ਔਰ ਜਿਹੜੇ ਲੋਕ ਇਹਨਾਂ ਨੂੰ ਕੰਬਲ ਦੇ ਦਿੰਦੇ ਆ ਜਾਂ ਹੋਰ ਦੇ ਜਾਂਦੇ ਕੱਪੜੇ, ਕੁਛ ਵੀ ਇਹ ਮੁੱਲ ਦਾ ਨਹੀਂ ਲੈਂਦੇ। ਤੁਸੀਂ ਮੈਨੂੰ ਦੱਸੋ ਵੀ ਜਿਹਨੂੰ ਘਰੇ ਬੈਠੇ ਅਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਦਿਹਾੜੀ ਪੈ ਗਈ, ਮੇਨ ਤੇ ਜ਼ਿਆਦਾਤਰ ਇਹਨਾਂ ਨਸ਼ਾ ਕੀਤਾ ਹੁੰਦਾ, ਜਦੋਂ ਮਰਜ਼ੀ ਵੇਖ ਲਿਓ। ਅੱਜ ਡੀਐਨਏ ਟੈਸਟ ਤੋਂ ਡਰਦੇ ਕਿਉਂ ਭੱਜ ਗਏ? ਕਿਉਂ ਪੰਜਾਬ ਦੀਆਂ ਸੜਕਾਂ ਸੁੰਨੀਆਂ ਪੈ ਗਈਆਂ? ਕੋਈ ਦੱਸੋ ਮੈਨੂੰ, ਕੋਈ ਚੌਂਕ ਦੇ ਵਿੱਚ ਹੈਗਾ?
ਇੱਕ ਚੌਂਕ 'ਚ ਤੁਹਾਨੂੰ ਬੱਚਾ ਨਹੀਂ ਮਿਲੂ। ਜੇ ਸਹੀ ਲੋਕ ਨੇ ਤੇ ਫਿਰ ਇਹ ਸੜਕਾਂ ਤੇ ਆਉਣ, ਡੀਐਨਏ ਟੈਸਟ ਕਰਾਉਣ। ਜੇ ਇਹਨਾਂ ਦੇ ਬੱਚੇ ਕਿਉਂ ਭੱਜਦੇ ਆ?
ਹੂੰ
ਸਰਕਾਰ ਨਾਲ ਕੋਆਪਰੇਟ ਕਰਨ। ਸਰਕਾਰ ਨੇ ਕੋਈ ਗਲਤ ਕੰਮ ਤੇ ਕਿਹਾ ਹੀ ਨਹੀਂ।
ਹੂੰ
ਸਰਕਾਰ ਕਹਿੰਦੀ ਅਸੀਂ ਡੀਐਨਏ ਟੈਸਟ ਕਰਾਵਾਂਗੇ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਸੁੱਖ ਸਹੂਲਤਾਂ ਲੈਣ ਨਾ। ਜੇ ਪੰਜਾਬ 'ਚ ਆਏ, ਪੰਜਾਬ ਦੀ ਧਰਤੀ ਤੇ, ਤੇ ਪੰਜਾਬ ਸਰਕਾਰ ਸੁੱਖ ਸਹੂਲਤਾਂ ਦੇਣ ਡਈ ਆ, ਲੈਣ ਫਿਰ।
ਹੂੰ ਹੂੰ
ਇਹ ਕਿਉਂ ਭੱਜਣ ਡਿਆ ਫਿਰ? ਤੁਸੀਂ ਦੇਖੋ ਟ੍ਰੇਨਾਂ ਕਿੱਦਾਂ ਭਰ ਭਰ ਗਈਆਂ ਸੀ ਜਦੋਂ ਲੜਾਈ ਲੱਗੀ ਸੀ।
ਹੂੰ
ਪੰਜਾਬ ਹੀ ਪੰਜਾਬ ਨਾਲ ਖਲੋਤਾ ਰਹਿ ਗਿਆ।
ਬਿਲਕੁਲ ਸਹੀ।
ਅੱਜ ਵੀ ਪੰਜਾਬ ਹੀ ਪੰਜਾਬ ਨਾਲ ਖਲੋ।
ਅਸੀਂ ਅਸੀਂ ਖਬਰ ਕੀਤੀ ਸੀ ਵੀ ਕਿੱਦਾਂ ਭੱਜਦੇ ਪਏ ਸੀ ਇੱਥੋਂ।
ਮੈਂ ਕਿਹਾ ਤੁਸੀਂ ਵੇਖਿਆ ਲੋਕਾਂ ਨੇ ਹੱਥ ਜੋੜ ਜੋੜ ਵਾੜਿਆ।
ਹਾਂ।
ਅਸੀਂ ਵੀ ਅੰਮ੍ਰਿਤਸਰ ਕਈਆਂ ਨੂੰ ਟਿਕਟਾਂ ਕਰਾ ਕਰਾ ਕੇ ਦਿੱਤੀਆਂ ਵੀ ਸ਼ੁਕਰ ਹੈ ਕਿਤੇ ਤੁਸੀਂ ਚੱਲੇ ਜੇ, ਸਾਨੂੰ ਲੋੜ ਵੇਲੇ ਛੱਡ ਕੇ ਚੱਲੇ ਜੇ। ਅਸੀਂ ਤੇ ਬੈਠੇ ਬਾਰਡਰ ਤੇ ਮਾਝੇ ਦੀ ਧਰਤੀ ਤੇ, ਤੇ ਅਸੀਂ ਕਿਹਾ ਸ਼ੁਕਰ ਹੈ ਤੁਸੀਂ ਚੱਲੇ ਜੇ, ਅਸੀਂ ਤੇ ਹੱਥ ਜੋੜ ਕੇ ਕੱਢਿਆ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ,
ਲੋਕੀ ਲੋਕੀ ਇਹ ਕਮੈਂਟ ਕਰਨ ਲੱਗ ਗਏ ਸੀ। ਵੈਸੇ ਮੈਂ ਇਸ ਚੀਜ਼ ਨੂੰ ਸਹੀ ਨਹੀਂ ਕਹਿੰਦਾ, ਬਟ ਲੋਕੀ, ਨਾ ਮੈਂ ਸਹੀ ਕਹਿੰਦਾ ਨਾ ਮੈਂ ਗਲਤ ਕਹਿੰਦਾ, ਕਿਉਂਕਿ ਲੋਕੀ ਕਮੈਂਟ ਕਰਨ ਲੱਗ ਗਏ ਸੀ, ਲੋਕੀ ਕਹਿੰਦੇ ਜਿਹੜੇ ਹੁਣ ਗਏ ਆ ਨਾ ਇਹਨਾਂ ਨੂੰ ਵਾਪਸ ਨਾ ਵਾੜੀਓ।
ਬਹੁਤ ਲੋਕਾਂ ਨੇ ਕਿਹਾ ਵੇਖੋ ਆਹ ਪਹਿਲੀ ਵਾਰੀ ਮੈਂ ਵੇਖਿਆ ਪੰਜਾਬ ਦੇ ਲੋਕਾਂ ਦਾ ਏਕਾ। ਇਹ ਪੰਜਾਬ ਉਹ ਪੰਜਾਬ ਹੈ ਜਿਹੜਾ ਬੜੀ ਵਾਰੀ ਡਿੱਗਿਆ ਤੇ ਬੜੀ ਵਾਰੀ ਉੱਠਿਆ।
ਹੂੰ
ਪੰਜਾਬ ਹਮੇਸ਼ਾ ਪੰਜਾਬ ਹੀ ਰਿਹਾ ਔਰ ਪੰਜਾਬ ਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ। ਜਿਸ ਪੰਜਾਬ ਦਾ ਬੂਟਾ ਜਿਹੜਾ ਨਾ ਇੱਥੇ ਦਸਵੇਂ ਪਾਤਸ਼ਾਹ ਨੇ ਆਪਣੇ ਪਰਿਵਾਰ ਦਾ ਸਰਬੰਸ ਵਾਰ ਕੇ ਛੋਟੇ ਛੋਟੇ ਬੱਚਿਆਂ ਦਾ ਖੂਨ ਪਾਇਆ ਸਿੱਖੀ ਦਾ, ਇਹ ਕਦੀ ਨਹੀਂ ਖਤਮ ਹੋਣਾ।
ਹੂੰ
ਇੱਥੇ ਤਾਂ ਹੀ ਜਦੋਂ ਚੜ੍ਹ ਚੜ੍ਹ ਕੇ ਆਉਂਦੇ ਆ ਸਾਨੂੰ ਕਿਸੇ ਨਾ ਕਿਸੇ ਬੰਨੇ ਆਹ ਜਿਹੜਾ ਨੈਕਸਸ ਹੈ ਨਾ, ਇਹ ਬਹੁਤ ਵੱਡਾ ਨੈਕਸਸ ਹੈ। ਇਹਦੇ ਵਿੱਚ ਤੁਹਾਨੂੰ ਬੰਗਲਾਦੇਸ਼ੀ ਮਿਲਣਗੇ, ਦੂਜੇ ਦੇਸ਼ਾਂ ਦੇ ਮਿਲਣਗੇ ਝੁੱਗੀਆਂ ਦੇ ਵਿੱਚ। ਤੁਸੀਂ ਦੇਖੀ ਜਾਓ ਜਿੱਦਾਂ ਜਿੱਦਾਂ ਇਹਨਾਂ ਤੱਕ ਪਹੁੰਚਣ ਡਿਆ ਨਾ, ਇਹ ਬੜਾ ਤਕੜਾ। ਇਹ ਤੁਸੀਂ ਕੀ ਲੱਗਦਾ ਤੁਹਾਨੂੰ ਵੀ ਇਹ ਸਾਰੇ ਭੀਖ ਮੰਗਣ ਵਾਲੇ ਆ?
ਫਿਰ ਕੀ ਕਰਦੇ ਆ ਜੇ ਭੀਖ ਨਹੀਂ ਮੰਗਦੇ?
ਇਹ ਦੇਖੋ ਸਾਰੇ ਜਿਹੜੇ ਬੰਦੇ ਇਹਨਾਂ ਦੀ ਕੋਈ ਆਇਡੈਂਟੀਫਾਈ ਨਹੀਂ। ਦੋ ਦੋ ਆਧਾਰ ਕਾਰਡ ਇਹਨਾਂ ਕੋਲ, ਦੋ ਦੋ ਆਧਾਰ ਕਾਰਡ ਨੇ ਇਹਨਾਂ ਦੇ ਕੋਲ। ਮੈਂ ਆਲਰੇਡੀ ਇਹ ਹੁਣ ਡੀਜੀਪੀ ਸਾਹਿਬ ਤੱਕ ਸਾਰੀ ਗੱਲ ਸੀਐਮ ਸਾਹਿਬ ਤੱਕ ਜਾ ਕੇ ਸਾਰਿਆਂ ਨੂੰ ਦੱਸਣੀ ਆ ਵੀ ਇਹਨਾਂ ਨੂੰ ਲਾਈਟਲੀ ਨਹੀਂ ਲੈਣਾ ਆਪਾਂ। ਇਹ ਬੰਦਿਆਂ ਦਾ ਪਤਾ ਥੋੜੀ ਤੁਹਾਨੂੰ ਲਾਈਟਾਂ ਤੇ ਪੈਸੇ ਮੰਗਣ ਦਾ, ਗਾੜੀ ਜਾ ਕੇ ਗੋਲੀ ਮਾਰਦਾ ਤੁਹਾਡੇ। ਜਿਹਨੂੰ ਅਸੀਂ ਜਾਣਦੇ ਹੀ ਨਹੀਂ ਆ ਉਹ ਕੌਣ ਆ, ਕਿੱਦਾਂ ਉਹ ਤੇਜ਼ੀ ਨਾਲ ਗਾਇਬ ਹੋ ਗਏ। ਉਸ ਦਿਨ ਇੱਕ ਬੰਦਾ ਇੱਥੇ ਪੌੜੀਆਂ ਨਾਲ ਦੋਵਾਂ ਨਾਲ ਚੱਲਣ ਡਿਆ ਤੇ ਉਹ ਸਾਨੂੰ ਤੇ ਪੁਲਿਸ ਨੂੰ ਵੇਖ ਕੇ ਤੇ ਉਹਨੇ ਛਾਲ ਇਸ ਹਿਸਾਬ ਨਾਲ ਮਾਰੀ, ਸਾਡੇ ਚੰਗੇ ਭਲੇ ਪਲੇਅਰ ਮੁੰਡੇ ਉਹਨੇ ਭਜਾ ਤੇ ਦੋ ਦੋ ਕਿਲੋਮੀਟਰ ਸਾਨੂੰ। ਤੁਸੀਂ ਵੀਡੀਓ 'ਚ ਭੱਜਦਿਆਂ ਵੇਖਿਆ ਨਾ, ਮਤਲਬ ਸਾਡੀਆਂ ਚੰਗਿਆਂ ਭਲਿਆਂ ਦੀਆਂ ਦੌੜਾਂ ਲਵਾਤੀਆਂ ਉੱਥੇ ਉਹਨਾਂ ਨੇ। ਸਾਡੇ ਪੁਲਿਸ ਮੁਲਾਜ਼ਮ ਜਿਹੜੇ ਵੀਰ ਸੀ ਨਾਲ ਔਰ ਜਿਹੜੇ ਮੇਰੇ ਨਾਲ ਸੀ ਉਹ ਸਾਰੇ ਪਲੇਅਰ ਸੀ, ਸਟੇਟ ਲੈਵਲ ਦੇ ਪਲੇਅਰ ਸੀ, ਤੇ ਉਹ ਤੌਬਾ ਕਰ ਗਏ ਵੀ ਇਹ ਤੇ ਮਤਲਬ ਇਹ ਬੰਦੇ ਰੇਸ ਦੇ ਵਿੱਚ ਵੀ ਐਕਸਪਰਟ ਆ।
ਅੱਛਾ। ਇਹ ਹੂੰ
ਕਿਉਂਕਿ ਜਿਹੜੇ ਬੰਦਿਆਂ ਨੂੰ ਉੱਥੇ ਤਜਰਬਾ, ਬੱਚਿਆਂ ਨੂੰ ਤੇ ਅਸੀਂ ਜਿੱਦਾਂ ਉਧਰ, ਮੈਨੂੰ ਇਹ ਡਰ ਸੀ ਕਿ ਭੱਜ ਨਾ ਜਾਣ, ਪਰ ਜਿੱਦਾਂ ਅਸੀਂ ਫੜੇ ਸਾਨੂੰ ਪਤਾ ਇੰਨੀ ਤੇਜ਼ੀ ਦੇ ਨਾਲ ਇਹਨਾਂ ਦੀ ਸਪੀਡ ਇੰਨੀ, ਇੱਕ ਇਸ਼ਾਰਾ ਇਹਨਾਂ ਦਾ ਕੋਡ ਵਰਡ ਆ।
ਹੂੰ
ਫਿਰ ਉੱਥੇ ਹੀ ਮੀਡੀਆ ਦੇ ਸਾਹਮਣੇ ਔਰ ਪ੍ਰਸ਼ਾਸਨ ਦੇ ਸਾਹਮਣੇ ਜੋ ਫੜ ਕੇ ਬੱਸ 'ਚ ਵਾੜਿਆ, ਕਹਿੰਦਾ ਫੋਨ ਨਹੀਂ, ਇੱਥੋਂ ਜਰਾਬ 'ਚੋਂ ਫੋਨ ਕੱਢਿਆ ਨੇ।
ਅੱਛਾ ਜੀ।
ਪਤਾ ਨਹੀਂ ਕੀ ਕੋਡ ਵਰਡ ਬੋਲਿਆ। ਅੰਮ੍ਰਿਤਸਰ ਦੀਆਂ ਲਾਈਟਾਂ ਕਲੀਨ, ਪੰਦਰਾਂ ਮਿੰਟ 'ਚ ਲਾਈਟਾਂ ਕਲੀਨ ਹੋ ਗਈਆਂ।
ਕੱਲੇ ਅੰਮ੍ਰਿਤਸਰ ਛੱਡੋ, ਲੁਧਿਆਣੇ ਦੀ ਲਾਈਟਾਂ ਕਲੀਨ ਹੋ ਗਈਆਂ।
ਉਹ ਕੋਡ ਵਰਡ ਜੀ ਐਸਾ, ਉਹ ਸਾਰੇ ਇਹ ਸਾਰਾ ਨੈਕਸਸ ਚੱਲਦਾ, ਇੱਕ ਬੰਦਾ ਚਲਾ ਰਿਹਾ।
ਹੁਣ ਤੁਸੀਂ ਵੇਖੋ, ਇੱਕ ਬੰਦਾ ਅੰਮ੍ਰਿਤਸਰ 'ਚ ਆਪਰੇਟ ਕਰ ਰਿਹਾ ਇਹਨਾਂ ਨੂੰ, ਇੱਕ ਬੰਦਾ ਹਰ ਚੌਂਕ 'ਚ ਬੈਠਾ ਪੈਸੇ ਇਕੱਠੇ ਕਰ ਰਿਹਾ।
ਹੂੰ
ਸ਼ਾਮਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਭਕਾਨੇ ਕਿੱਥੋਂ ਆਉਂਦੇ ਆ, ਉਹ ਦੂਜਾ ਕਿੱਥੋਂ ਆਉਂਦਾ, ਉਹ ਅਸੀਂ ਵੇਖਦੇ ਰਹੇ। ਉੱਥੇ ਉਹ ਇੱਕ ਸਾਈਡ ਤੇ ਖਲੋਤਾ, ਇੱਕ ਬੰਨੇ ਰੇਹੜੀ ਲਾਈ ਭਕਾਨਿਆਂ ਦੀ, ਆਪ ਉਹ ਸਾਹਮਣੇ ਬੈਠਾ ਪਰਲੇ ਬੰਨੇ, ਬੱਚਿਆਂ ਕੋਲ ਪੈਸੇ ਮੰਗਵਾ ਰਿਹਾ ਲਾਈਟਾਂ ਤੇ। ਔਰ ਇੱਥੋਂ ਕਲੀਅਰ ਹੋ ਜਾਂਦਾ ਕਿ ਤੁਹਾਨੂੰ ਦਿਖਤਾ ਕੁਝ ਹੋਰ ਹੈ, ਉਹ ਤਾਂ ਕੁਝ ਹੋਰ ਹੈ।
ਹੂੰ
ਜੋ ਦਿਖ ਰਿਹਾ ਉਹ ਹੋ ਨਹੀਂ ਰਿਹਾ।
ਹੂੰ
ਇਹ ਬਹੁਤ ਵੱਡਾ ਸਕੈਮ ਚੱਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ, ਔਰ ਇਹ ਬਹੁਤ ਵੱਡਾ ਕਲੰਕ ਸੀ ਇੱਕ। ਇਹਦੇ ਲਈ ਇੰਨੀਆਂ ਲੋਕਾਂ ਨੇ ਦੁਆਵਾਂ ਦਿੱਤੀਆਂ, ਇੰਨੇ ਲੋਕਾਂ ਦੇ ਫੋਨ ਆਏ। ਪਰ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਰਿਹਾ, ਜਿਹੜੇ ਲੋਕ ਪੰਜਾਬ ਦੀ ਗੱਲ ਕਰਦੇ ਸੀ, ਅਕਸਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵਿਵਾਦਿਤ ਬਿਆਨ ਦਿੰਦੇ ਸੀ, ਮੈਨੂੰ ਉਹ ਨਜ਼ਰ ਨਹੀਂ ਆਏ ਜਿਹੜੇ ਪੰਜਾਬ ਦੇ ਹਿਤੈਸ਼ੀ ਦੱਸਦੇ ਸੀ।
ਨਹੀਂ, ਫੇਸਬੁੱਕ ਲਾਈਵ ਤਾਂ ਹਰ ਕਿਸੇ ਨੇ ਪਾਇਆ।
ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਪੰਜਾਬ ਦੇ ਨਿੱਕੇ ਨਿੱਕੇ ਮੁੱਦਿਆਂ ਨੂੰ ਫਸਾਦ ਪਾਉਣ ਦੀ ਗੱਲ ਕਰਦੇ, ਚੌਵੀ ਘੰਟੇ ਇੱਕੋ ਗੱਲ ਹੀ ਹੁੰਦੀ, ਉਹਨੇ ਆਹ ਕਰਤਾ, ਆਹ ਕਰਤਾ। ਮੈਂ ਉਹ ਲੋਕਾਂ ਦਾ ਰਿਐਕਸ਼ਨ ਨਹੀਂ ਵੇਖਿਆ, ਪਰ ਇੱਥੇ ਮੈਂ ਹਰ ਇੱਕ ਰਾਜਨੀਤਿਕ ਪਾਰਟੀ ਦੇ ਲੋਕਾਂ ਦਾ ਰਿਐਕਸ਼ਨ ਵੇਖਿਆ, ਉਹਨਾਂ ਕਿਹਾ ਬਹੁਤ ਵਧੀਆ ਹੋਇਆ।
ਬਹੁਤ ਵਧੀਆ।
ਐਜੀਪੀਸੀ ਨੇ, ਟੋਟਲ ਐਜੀਪੀਸੀ ਦੇ ਹਰ ਨੇ ਜਥੇਦਾਰ ਤੱਕ ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ ਹੋਇਆ। ਔਰ ਦਰਬਾਰ ਸਾਹਿਬ ਦੀਆਂ ਸਰਾਵਾਂ ਚੋਂ ਵੀ ਨਿਕਲੇ ਕਈ ਲੋਕ ਵੇਖੋ, ਔਰ ਹਰ ਬੰਦੇ ਨੇ ਕਿਹਾ ਵੀ ਚੰਗਿਆ ਚੰਗਾ ਹੋਇਆ ਕੰਮ।
ਹੂੰ
ਤੁਸੀਂ ਦੇਖੋ ਜਿਸ ਹਿਸਾਬ ਦੇ ਨਾਲ ਕ੍ਰਾਈਮ ਵੱਧ ਰਿਹਾ ਸੀਗਾ, ਰਾਤ ਨੂੰ ਰੋਡ ਤੇ ਵਾਰਦਾਤਾਂ ਹੁੰਦੀਆਂ, ਚੌਵੀ ਘੰਟੇ ਤੇ ਪੁਲਿਸ ਸੜਕਾਂ ਤੇ ਫਿਰਦੀ ਨਹੀਂ।
ਹੂੰ
ਇਹਨਾਂ ਨੇ ਤੇ ਉੱਥੋਂ ਨਿਕਲਣਾ, ਮੂੰਹ ਬੰਨਣਾ, ਜਿਹਦੇ ਮਰਜ਼ੀ ਜੋ ਮਰਜ਼ੀ ਮਾਰ ਕੇ ਖੋਹ ਕੇ ਲੈ ਜਾਣ।
ਹੂੰ
ਇਹ ਬਹੁਤ ਵੱਡਾ ਸਕੈਮ ਸੀ। ਤੁਸੀਂ ਦੇਖੋ ਜੇ ਇਹ ਐਡਾ ਵੱਡਾ ਸਕੈਮ ਨਹੀਂ ਸੀ, ਕਿੱਦਾਂ ਗਾਇਬ ਹੋ ਗਿਆ ਸਾਰਾ ਕੁਝ।
ਮੈਂ ਭਾਰਤ ਮੈਂ ਵਿੱਚ ਰੋਕਣਾ ਚਾਹਾਂਗਾ, ਭਾਰਤ ਨਗਰ ਚੌਂਕ ਤੋਂ ਭਾਈਵਾਲਾ ਚੌਂਕ ਤੱਕ ਜਿਵੇਂ ਐਲੀਵੇਟਡ ਰੋਡ ਹੈ, ਐਲੀਵੇਟਡ ਰੋਡ ਤਾਂ ਚਲੋ ਸ਼ੁਰੂ ਹੋ ਜਾਂਦੀ ਹੈ ਜੇ ਆਪਾਂ ਗੱਲ ਕਰਦੇ ਹਾਂ ਜਗਰਾਉਂ ਪੁਲ ਤੋਂ ਲੈ ਕੇ ਅੱਗੇ ਚੁੰਗੀ ਤੱਕ ਹੈਗੀ ਆ ਉਹ।
ਜੀ
ਤੇ ਉੱਥੇ ਥੱਲੇ ਲੋਕੀ ਬੈਠੇ ਹੁੰਦੇ ਸੀ ਤੇ ਮੈਨੂੰ ਬੜੇ ਬੰਦਿਆਂ ਨੇ ਪਹਿਲਾਂ ਵੀ ਦੱਸਿਆ ਸੀ, ਕਹਿੰਦੇ ਇਹ ਇੱਥੇ ਬਹਿੰਦੇ ਨੇ ਤੇ ਸਵੇਰੇ ਭੀਖ ਮੰਗਦੇ ਆ, ਰਾਤੀ ਇਹ ਵਾਰਦਾਤਾਂ ਕਰਦੇ ਆ ਤੇ ਇੱਥੋਂ ਕੋਈ ਨਿਕਲ ਨਹੀਂ ਸਕਦਾ, ਮੋਟਰਸਾਈਕਲ ਤੋਂ ਰਾਤੀ ਕੋਈ ਨਿਕਲ ਨਹੀਂ ਸਕਦਾ ਕਹਿੰਦੇ।
ਬਿਲਕੁਲ ਬਿਲਕੁਲ ਕਰਦੇ, ਬਿਲਕੁਲ ਕਰਦੇ ਆ ਜੀ ਵਾਰਦਾਤਾਂ, ਕਿਉਂ ਨਹੀਂ ਕਰਦੇ ਵਾਰਦਾਤਾਂ? ਤੁਸੀਂ ਦੇਖੋ ਜਿਹੜੇ ਬੰਦੇ ਖੁੱਲ੍ਹੇਆਮ ਬੱਤੀ ਵਰਤ ਰਹੇ ਆ, ਖੁੱਲ੍ਹੇਆਮ ਐਲਈਡੀਆਂ ਪਈਆਂ ਵਾ, ਐਲਸੀਡੀਆਂ ਪਈਆਂ, ਲੈਪਟਾਪ ਪਏ, ਫੋਨ ਇੰਨੇ ਇੰਨੇ ਮਹਿੰਗੇ, ਬਾਈਕਾਂ ਰੱਖੀਆਂ, ਹਰ ਸ਼ੌਂਕ ਰੱਖਿਆ, ਵੀਆਈਪੀ ਝੁੱਗੀਆਂ 'ਚ ਰਹਿਣ ਦੇ, ਉੱਥੇ ਤੁਹਾਡੇ ਕੋਲ ਵੋਟਰ ਆਈਡੀ, ਆਧਾਰ ਕਾਰਡ ਕੋਈ ਨਹੀਂ।
ਹੂੰ ਹੂੰ
ਹੁਣ ਅਸੀਂ ਪਿੱਛੇ ਜੇ ਪ੍ਰਵਾਸੀਆਂ ਦਾ ਰੌਲਾ ਬਹੁਤ ਪਿਆ ਸੀ, ਇੱਕ ਜੰਡਿਆਲੇ ਦੀ ਘਟਨਾ ਵਾ, ਰਾਤ ਦੋ ਨੌਜਵਾਨਾਂ ਦੇ ਨਾਲ ਗਲ ਪੈ ਗਏ ਤੇ ਮੈਂ ਵਿੱਚ ਜਾ ਕੇ ਬਚਾਤਾ, ਕਾਫੀ ਵੀਡੀਓ ਵਾਇਰਲ ਹੋਈ ਸੀ ਜੰਡਿਆਲੇ ਦਾਣਾ ਮੰਡੀ ਦੇ ਬਾਹਰ ਦੀ।
ਹੂੰ ਹੂੰ ਹੂੰ
ਔਰ ਉਹ ਲੋਕ ਕਹਿੰਦੇ ਜੀ ਇਹ ਵਿਰੋਧ ਕਰਦੇ ਹੋ। ਮੈਂ ਅਸੀਂ ਵਿਰੋਧ ਨਹੀਂ ਕਰਦੇ, ਅਸੀਂ ਇਹ ਕਹਿੰਦੇ ਵੀ ਤੁਸੀਂ ਕੰਮ ਕਰਨਾ ਕੰਮ ਕਰੋ, ਤੁਸੀਂ ਗੁੰਡਾਗਰਦੀ ਨਾ ਕਰੋ, ਤੁਸੀਂ ਕਿਸੇ ਦੇ ਨਾਲ ਕੁੱਟਮਾਰ ਨਾ ਕਰੋ।
ਹੂੰ
ਤੁਸੀਂ ਮਾਰ ਕੇ ਬੰਦਾ ਇੱਥੋਂ ਯੂਪੀ ਤੇ ਯੂਪੀ ਤੋਂ ਇੱਥੇ ਆ ਜਾਓ ਤੇ ਉੱਥੇ ਤੁਹਾਨੂੰ ਪੁੱਛਣਾ ਹੀ ਕਿਸੇ ਨੇ ਨਹੀਂ।
ਹੂੰ
ਸਰਕਾਰ ਨੂੰ ਇੱਕ ਕਾਨੂੰਨ ਹੋਰ ਬਣਾਉਣਾ ਚਾਹੀਦਾ, ਜਿਹੜੇ ਵੀ ਸਟੇਟ ਚੋਂ ਬੰਦਾ ਪੰਜਾਬ ਚ ਆਉਂਦਾ, ਉਹ ਉੱਥੋਂ ਜਿਹੜਾ ਵਾ ਨਾ ਥਾਣੇ ਚੋਂ, ਸਰਪੰਚ ਤੋਂ, ਪੰਚਾਇਤ ਤੋਂ ਲਿਖਾ ਕੇ ਲਿਆਵੇ, ਆਇਡੈਂਟੀਫਾਈ ਕਰਾ ਕੇ ਲਿਆਵੇ। ਇੱਥੇ ਜਿਹਦੇ ਕੋਲ ਆ ਰਿਹਾ ਉਹ ਆਪਣੀ ਜ਼ਿੰਮੇਵਾਰੀ ਤੇ ਉਹਨੂੰ ਰੱਖੇ। ਸਾਡੇ ਲੋਕਾਂ ਨੇ ਅੱਧਿਓਂ ਜ਼ਿਆਦਾ ਤੇ ਕਮਰੇ ਕਿਰਾਏ ਤੇ ਦਿੱਤੇ, ਉਹਨਾਂ ਕੋਲ ਹੈ ਹੀ ਨਹੀਂ, ਕੋਈ ਪ੍ਰੂਫ ਹੀ ਨਹੀਂ ਹੈਗਾ।
ਕੁਛ ਨਹੀਂ ਹੈਗਾ, ਕੋਈ ਪ੍ਰੂਫ ਨਹੀਂ।
ਆ ਤੇ ਫਿਰ ਉਹ ਬੰਦੇ ਵਾਰਦਾਤ ਕਰਕੇ ਜਦੋਂ ਕੱਲ ਨੂੰ ਚੱਲ ਜਾਂਦੇ, ਫਿਰ ਲੋਕੀ ਫਸ ਜਾਂਦੇ ਇੱਥੇ ਤਰਲੇ ਲੈਂਦੇ।
ਹੂੰ
ਜ਼ਿਆਦਾਤਰ ਕ੍ਰਾਈਮ ਜਿਹੜਾ ਕਿਉਂ ਵੱਧ ਰਿਹਾ ਵਾ, ਉਹ ਇਸੇ ਕਰਕੇ। ਤੁਸੀਂ ਇਹ ਇੱਕੋ ਜਿਹੇ ਲੱਗਦੇ ਤੁਹਾਨੂੰ, ਤੂੰ ਵੇਖੋਗੇ ਨਾ ਜਦੋਂ ਤੁਸੀਂ ਸ਼ਕਲਾਂ ਇੱਕੋ ਜਿਹੀਆਂ, ਪਹਿਲੀ ਤੇ ਗੱਲ ਮਹੀਨਾ ਮਹੀਨਾ ਨਹਾਉਂਦੇ ਨਹੀਂ ਇਹ।
ਸ਼ਕਲਾਂ ਇੱਕੋ ਜਿਹੀਆਂ
ਬੱਚਿਆਂ ਦੇ ਹਾਲਾਤ ਵੇਖਿਓ, ਕਿਹੜਾ ਬੱਚਿਆਂ ਨੂੰ ਆਪਣਿਆਂ ਨੂੰ ਇਦਾਂ ਰਹਿਣ ਦਿੰਦਾ?
ਨਹੀਂ, ਸਾਫ
ਇਹਨਾਂ ਦੇ ਬੱਚੇ ਨਹੀਂ ਆਏ। ਜੇ ਇਹ ਬੱਚੇ ਇਹਨਾਂ ਦੇ ਹੋਣ, ਮਾਂ ਪਿਓ ਕਦੀ ਆਪਣੇ ਬੱਚੇ ਨੂੰ ਨੰਗੇ ਪੈਰੀ ਤਪਦੀ ਸੜਕ ਤੇ ਨਹੀਂ ਛੱਡਦਾ।
ਨਹੀਂ ਛੱਡਦਾ।
ਇਹ ਤੁਸੀਂ ਵੇਖਿਓ ਵੀ ਬੱਚਿਆਂ ਦੇ ਹਾਲਾਤ ਕੀ ਹੁੰਦੇ ਨੇ।
ਹੂੰ।
ਔਰ ਜਦੋਂ ਇਹ ਬੱਚਿਆਂ ਨੂੰ ਰੈਸਕਿਊ ਕੀਤਾ ਔਰ ਸਾਨੂੰ ਵੇਖ ਕੇ ਆਪ ਨੂੰ ਦੁੱਖ ਆਇਆ ਵੀ ਕਿਹੜੇ ਕੱਪੜੇ ਪਾਏ, ਕਿੱਦਾਂ ਉਹ ਬੱਚੇ ਨੰਗੇ ਪੈਰੀ ਕਿਹੜੇ ਹਾਲਾਤਾਂ 'ਚ ਆ, ਔਰ ਜਿਹੜੇ ਬੱਚੇ ਜਿਨ੍ਹਾਂ ਦੇ ਵਿਚਾਰਿਆਂ ਦੇ ਚੁੱਕੇ ਆ, ਉਹ ਕਿੰਨੀਆਂ ਸੁੱਖਣਾ ਨਾਲ ਮਾਂ ਪਿਓ ਨੇ ਲਏ ਹੁੰਦੇ ਆ, ਉਹ ਤੇ ਫਿਰ ਗਮ ਦੇ ਵਿੱਚ ਅੱਧਿਓਂ ਜ਼ਿਆਦਾ ਮਰ ਜਾਂਦੇ ਜਦੋਂ ਕਿਸੇ ਦਾ ਬੱਚਾ ਗਾਇਬ ਹੋ ਜਾਂਦਾ।
ਮਰ ਜਾਂਦੇ ਆ। ਹੂੰ।
ਬਹੁਤ ਤੇਜ਼ੀ ਨਾਲ ਬੱਚੇ ਗਾਇਬ ਹੋ ਰਹੇ ਆ। ਇਹ ਬੜਾ ਵੱਡਾ ਸਕੈਮ ਹੈ। ਔਰ ਮੇਰੀ ਕੋਸ਼ਿਸ਼ ਆ ਵੀ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਨਾ, ਉਹਦੇ ਵਿੱਚ ਵੀ ਇਹ ਆਵਾਜ਼ ਜਾਵੇ ਤੇ ਇੱਕ ਕਾਨੂੰਨ ਦੇਸ਼ ਵੱਲੋਂ ਐਸਾ ਬਣੇ ਕਿ ਕਿਸੇ ਵੀ ਸਟੇਟ 'ਚ ਕਿਸੇ ਨੇ ਜਾਣਾ ਵਾ ਤੇ ਉਹ ਆਪਣੇ ਸਟੇਟ ਦੇ ਵਿੱਚੋਂ ਆਪਣੇ ਮੋਹਤਬਾਰ ਬੰਦਿਆਂ ਕੋ, ਆਪਣੇ ਥਾਣੇ ਦੇ ਵਿੱਚੋਂ ਵੈਰੀਫਾਈ ਕਰਾ ਕੇ ਅਗਲੇ ਬੰਨੇ ਦੱਸਿਆ ਜਾਵੇ ਜਿਹਦੇ ਕੋਲ ਜਾਂਦਾ, ਤਾਂ ਹੀ ਕ੍ਰਾਈਮ ਰੁਕਣਾ। ਕ੍ਰਾਈਮ ਨੂੰ ਤੁਸੀਂ ਕਹੋ ਇਦਾਂ ਰੁਕ ਜਾਣਾ ਤੇ ਨਹੀਂ ਰੁਕਣਾ ਇਹ। ਪਰ ਆ ਜਿਹੜਾ ਅੱਜ ਤੁਸੀਂ ਦੇਖੋ, ਜੇ ਇਹ ਬੰਦੇ ਸਹੀ ਹੋਣ ਤੇ ਡੀਐਨਏ ਟੈਸਟ ਕਰਾਉਣ 'ਚ ਕੀ ਦਿੱਕਤ ਹੈ ਇਹਨਾਂ ਨੂੰ?
ਹੂੰ।
ਸਕੂਲ 'ਚ ਬੱਚੇ ਪੜਾਉਣ 'ਚ ਕੀ ਦਿੱਕਤ ਹੈ ਇਹਨਾਂ ਨੂੰ?
ਹੂੰ।
ਆ ਜਿਹੜੇ ਮੈਂ ਮਨਾਏ ਉੱਥੇ ਕਹਿੰਦੇ ਅਸੀਂ ਭੀਖ ਮੰਗਦੇ ਸੀ, ਸਾਨੂੰ ਮਾਫੀ ਦੇ ਦਿਓ ਇੱਕ ਵਾਰੀ, ਅਸੀਂ ਗਾਂਹ ਤੋਂ ਨਹੀਂ ਮੰਗਾਂਗੇ।
ਹੂੰ।
ਉਹਨਾਂ ਕਹਿਤਾ ਮੈਂ ਸੁਣ ਲਿਆ, ਉਹਨਾਂ ਕਿਤੇ ਹਟ ਜਾਣਾ। ਜਿਨ੍ਹਾਂ ਨੂੰ ਆਦਤਾਂ ਪਈਆਂ ਵਾ ਦਿਹਾੜੀ ਪੰਜ ਪੰਜ ਹਜ਼ਾਰ ਛੇ ਛੇ ਹਜ਼ਾਰ ਪਾਉਣ ਦੀ, ਤਾਂ ਉਹਨਾਂ ਕਿੱਥੋਂ?
ਹੂੰ।
ਆ ਗਾੜੀ ਆ ਜਾਣੀ, ਦੀਵਾਲੀ ਆ ਜਾਣੀ, ਵੇਖਿਓ ਤੁਸੀਂ, ਰੱਖੜੀ ਆ ਜਾਣੀ ਆ, ਇਹ ਤੁਸੀਂ ਵੇਖਿਓ ਸਾਡੇ ਦਾਨੀ ਸੱਜਣ ਵੀ ਬਾਹਰ ਆ ਜਾਣੇ ਆ, ਵੇਖ ਲਿਓ ਤੁਸੀਂ ਕੀ ਬੰਦਾ। ਮੈਂ ਤੇ ਇੱਥੋਂ ਤੱਕ ਕਿ ਕੱਲ ਇਹੋ ਜਿਹਾ ਬੇਵਕੂਫ ਵੇਖੇ ਲੋਕ ਨੋਵਾ ਗੱਡੀ ਤੋਂ ਉਹਨਾਂ ਦੀਆਂ ਝੁੱਗੀਆਂ ਤੱਕ ਜਾਣ ਡਿਆ ਦੇਣ।
ਹਾਂ, ਸਪੈਸ਼ਲ ਗੱਡੀ ਭਰ ਕੇ ਲੈ ਕੇ ਜਾਂਦੇ, ਨਾਲ ਵੀਡੀਓ ਬਣਾਉਂਦੇ ਹੁੰਦੇ ਆ, ਇੰਸਟਾਗ੍ਰਾਮ ਤੇ ਚਲਾਣੀ ਹੁੰਦੀ ਹੈ ਵੀਡੀਓ ਇਹਨਾਂ।
ਆ ਉੱਥੇ ਦੇਣ, ਫਿਰ ਨਾਲ ਉੱਥੇ ਨਵਾਂ ਗਾਣਾ ਲੱਭ ਲੈਂਦੇ ਕੋਈ ਇਹੋ ਜਿਹਾ, ਤੇ ਉਹ ਨਾਲ ਟਿਊਨ ਜੀ ਲਾ ਕੇ ਤੇ ਉਹ ਲੋਕਾਂ ਨੂੰ ਇਮੋਸ਼ਨਲ ਕਰਕੇ ਫਾਲੋਅਰ ਵਧਾਉਣ ਦੇ ਚੱਕਰ 'ਚ ਕੰਮ ਚੱਲਣ ਡਿਆ ਇੱਥੇ।
ਹੂੰ।
ਸੋ ਕਿਤੇ ਨਾ ਕਿਤੇ ਪੰਜਾਬ ਨੂੰ ਪੰਜਾਬ ਦੇ ਲੋਕ ਹੀ ਮਾਰਨ ਡਿਆ। ਸਿਆਣੇ ਬਣਨ, ਬੇਵਕੂਫੀਆਂ ਨਾ ਕਰਨ। ਇਹ ਬੜਾ ਸੈਂਸਿਟਿਵ ਮੁੱਦਾ ਵਾ, ਇਹਦੇ ਤੇ ਸਹਿਯੋਗ ਕਰਨ।
ਹੂੰ।
ਜੇ ਇਹ ਬੱਚਿਆਂ ਤੋਂ ਅੱਜ ਭੀਖ ਮੰਗਵਾਉਣ ਦਾ ਕੰਮ ਨਾ ਬੰਦ ਹੋਇਆ ਤੇ ਫਿਰ ਇਹ ਕਦੀ ਨਹੀਂ ਹੋਣਾ।
ਹੂੰ।
ਸਰਕਾਰ ਤੁਹਾਡੇ ਨਾਲ ਆ, ਪ੍ਰਸ਼ਾਸਨ ਤੁਹਾਡੇ ਨਾਲ ਆ, ਮੀਡੀਆ ਤੁਹਾਡੇ ਨਾਲ, ਲੋਕ ਤੁਹਾਡੇ ਨਾਲ ਆ, ਔਰ ਚੰਦ ਕੁ ਲੋਕ ਆ ਜਿਹੜੇ ਇਸ ਚੀਜ਼ ਦਾ ਵਿਰੋਧ ਕਰਦੇ ਆ, ਔਰ ਨੜਿਨਵੇਂ ਪਰਸੈਂਟ ਲੋਕ ਉਹ ਨੇ ਜਿਹੜੇ ਕਹਿੰਦੇ ਵੀ ਪੰਜਾਬ ਚੋਂ ਟੋਟਲ ਹੀ ਇਹਨਾਂ ਨੂੰ ਕਲੀਨ ਕੀਤਾ ਜਾਵੇ।
ਟੋਟਲ
ਸਾਡਾ ਮਿਸ਼ਨ ਅੰਮ੍ਰਿਤਸਰ ਕਲੀਨ ਕਰਨਾ ਸੀ, ਉਹ ਹੋ ਗਿਆ। ਹੁਣ ਅਸੀਂ ਲੁਧਿਆਣਾ, ਜਲੰਧਰ, ਪਟਿਆਲਾ, ਚੰਡੀਗੜ੍ਹ ਇੱਧਰ ਨੂੰ ਵੀ ਆ ਗਏ ਸਮਝੋ। ਇਹ ਜਿਹੜੀ ਲਾਈਟ ਤੇ ਦਿਖੇ। ਅਸੀਂ ਇੱਕ ਸਰਕਾਰ ਨੂੰ ਬੇਨਤੀ ਕੀਤੀ ਹੋਰ, ਮੈਂ ਅੰਮ੍ਰਿਤਸਰ ਦੇ ਐਮਪੀ ਸਾਹਿਬ ਨੂੰ ਵੀ ਕਿਹਾ ਸੀ ਵੀ ਜਿਹੜੇ ਇਹਨਾਂ ਦੇ ਨੰਬਰ ਆ ਉਹ ਲੱਗਦੇ ਨਹੀਂ ਆ। ਨੰਬਰ ਡਾਇਲ ਕਰੀਦਾ, ਜਿੱਦਾਂ ਆਪਾਂ ਇੱਕ ਸੌ ਬਾਰਾਂ ਪੁਲਿਸ ਰੱਖਿਆ, ਫੋਰਸ ਆ ਜਾਂਦੀ, ਇੱਕ ਸੌ ਅੱਠ ਦੱਬੋ ਐਂਬੂਲੈਂਸ ਆ ਜਾਂਦੀ।
ਨਹੀਂ ਲੱਗਦਾ,
ਇੱਕ ਨੰਬਰ ਹੋਣਾ ਚਾਹੀਦਾ ਜ਼ਿਲ੍ਹੇ ਦਾ, ਉੱਥੇ ਟੀਮ ਪ੍ਰੋਪਰ ਰੈਡੀ ਬੈਠੀ ਹੋਵੇ, ਫੋਨ ਕਰੋ ਆਹ ਜਗ੍ਹਾ ਤੇ ਮੰਗ ਰਹੇ ਗੱਡੀ ਪਹੁੰਚੇ, ਉੱਥੋਂ ਪਿਆਰ ਨਾਲ ਇਹਨਾਂ ਨੂੰ ਬਹਾਓ, ਉੱਥੇ ਚਾਹ ਚੁ ਪਿਆਓ ਤੇ ਨਾਲ ਹੀ ਰੈਸਕਿਊ ਕਰਾ ਦਿਓ।
ਐ ਲੱਗ ਜਾਂਦਾ। ਹੂੰ। ਨਾਲ ਹੀ ਰਸ ਕੇ।